ਗਰਿੱਲ ਪੱਟ ਕੇ ਚੋਰਾਂ ਨੇ ਅੰਦਰ ਐਂਟਰ ਹੋ ਕੇ ਸਾਰਾ ਸਮਾਨ ਚੋਰੀ ਕਰਕੇ ਸਾਡਾ ਲੈ ਗਏ।
ਕਿ ਨਸ਼ੇੜੀ ਜ਼ਿਆਦੇ ਹੋ ਰਹੇ ਨੇ ਅੱਜ ਕੱਲ੍ਹ, ਇਹਨਾਂ ਦੇ ਨਕੇਲ ਕਸੀ ਜਾਵੇ।
ਨੁਕਸਾਨ ਘੱਟ ਤੋਂ ਘੱਟ ਹੋ ਗਿਆ ਸਾਡਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਘਟਨਾ ਕੀ ਰਾਤ ਅਸੀਂ ਦੋਵੇਂ ਮੀਆਂ ਬੀਬੀ ਰਾਤ ਨੂੰ 8 ਵਜੇ, 8, 8:30 ਵਜੇ ਰੋਟੀ ਖਾ ਕੇ ਪੈ ਗਏ ਸੀ। ਬੱਚੇ ਗਏ ਨੇ ਬਾਹਰ ਤੇ ਸਵੇਰੇ ਜਦ 4 ਕੁ ਵਜੇ ਉੱਠੇ, ਅਸੀਂ ਜਾਣਾ ਸੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਸਵੇਰੇ 4 ਕੁ ਵਜੇ ਘਰ ਦੇ ਉੱਠੇ, ਜਦ ਦੇਖਿਆ ਲੋਕ ਲੱਗਿਆ ਪਿਆ ਸਾਡੇ ਜਿਹੜਾ ਦੂਸਰੇ ਬੈੱਡਰੂਮ 'ਚ। ਘਰਦਿਆਂ ਨੇ ਮੈਨੂੰ ਉਠਾਲਿਆ ਵੀ ਉਹ ਬੈੱਡਰੂਮ ਦਾ ਲੋਕ ਲੱਗਿਆ ਪਿਆ। ਉਹਨਾਂ ਨੇ ਉਠਾਲ ਕੇ ਜਦ ਮੈਨੂੰ ਪੁੱਛਿਆ ਵੀ ਇਹ ਲੋਕ ਕਿਹਨੇ ਲਾਇਆ, ਜਦ ਮੈਂ ਆ ਕੇ ਚੈੱਕ ਕੀਤਾ ਤਾਂ ਲੋਕ ਲੱਗਿਆ ਪਿਆ ਸੀ। ਤਾਂ ਸਾਡਾ ਦਿਮਾਗ ਵੈਸੇ ਹੀ ਘੁੰਮ ਗਿਆ ਵੀ ਇਹ ਲੋਕ ਕਿਹਨੇ ਲਾਇਆ। ਤਾਂ ਮੈਂ ਬਾਹਰ ਦੀ ਜਾ ਕੇ ਪਿਛਲੀ ਗੈਲਰੀ ਵਿੱਚ ਜਾ ਕੇ ਦੇਖਿਆ ਤਾਂ ਗਰਿੱਲ ਪੱਟ ਕੇ ਚੋਰਾਂ ਨੇ ਅੰਦਰ ਐਂਟਰ ਹੋ ਕੇ ਸਾਰਾ ਸਮਾਨ ਚੋਰੀ ਕਰਕੇ ਸਾਡਾ ਲੈ ਗਏ।
ਗ੍ਰਿਲ ਕੋਈ ਖੜਕਾ ਵਗੈਰਾ ਨਹੀਂ ਪਤਾ ਲੱਗੀ ਰਾਤ?
ਕੋਈ ਖੜਕੇ ਦਾ ਕੋਈ ਪਤਾ ਨਹੀਂ ਲੱਗਿਆ, ਕਿਉਂਕਿ ਅਗਲੇ ਬੈੱਡਰੂਮ 'ਚ ਅਸੀਂ ਪਏ ਸੀ, ਉੱਥੋਂ ਕੋਈ ਪਤਾ ਨਹੀਂ ਲੱਗਿਆ, ਪੱਖੇ ਦੀ ਆਵਾਜ਼ ਕਰਕੇ ਪਤਾ ਹੀ ਨਹੀਂ ਲੱਗਿਆ।
ਤੁਹਾਨੂੰ ਕਿੰਨੇ ਕੁ ਅੰਦਾਜ਼ਾ ਲੱਗਦਾ ਵੀ ਰਾਤ ਚੋਰੀ ਹੋਈ ਹੈ ਜੀ ਕੋਈ?
ਸਾਨੂੰ ਤਾਂ ਸਵੇਰੇ 4 ਕੁ ਵਜੇ ਉੱਠੇ ਹਾਂ ਅਸੀਂ, ਘਰ ਦੇ ਉੱਠੇ ਸੀ, ਸਵੇਰੇ ਜਾਣਾ ਸੀ ਬਾਬਾ ਜੀ ਦੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਅਤੇ ਸਵੇਰੇ ਉੱਠ ਕੇ ਪਤਾ ਲੱਗਿਆ ਸਾਨੂੰ।
ਕਿੰਨਾ ਕੁ ਨੁਕਸਾਨ ਹੋਇਆ, ਕੀ ਕੀ ਲੈ ਕੇ ਗਏ ਨੇ?
ਨੁਕਸਾਨ ਘੱਟ ਤੋਂ ਘੱਟ ਹੋ ਗਿਆ ਸਾਡਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਕਿੰਨਾ ਕੁ ਕੈਸ਼ ਜਾਂ ਸੋਨਾ ਵਗੈਰਾ?
ਕੈਸ਼ ਦੀ ਬੇਟੀ ਦਾ ਪਿਆ ਜੀ 50-60 ਕੁ ਹਜ਼ਾਰ ਰੁਪਈਆ ਇੱਥੇ, ਉਹ ਲੈ ਗਏ। ਬਾਕੀ ਸੋਨਾ ਸੀ, ਜ਼ਿਆਦਾਤਰ ਸੋਨਾ ਹੀ ਸੀ ਮੇਰਾ, ਉਹ ਲੈ ਗਏ ਚੱਕ ਕੇ ਸਾਰਾ ਕੁਛ।
ਕੋਈ ਮਾੜਾ ਮੋਟਾ ਕੋਈ ਸ਼ੱਕ ਸੁਭਾਅ ਹੋਵੇ ਕਿਸੇ 'ਤੇ ਜਾਂ ਕੋਈ ਹੋਰ?
ਨਹੀਂ, ਸ਼ੱਕ ਕਿਸੇ 'ਤੇ ਨਹੀਂ ਸੀ, ਕਿਸੇ ਨਹੀਂ ਸ਼ੱਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ?
ਮੰਗ ਤਾਂ ਇਹੀ ਕਰਦੇ ਹਾਂ ਭਾਈ ਆਪਦਾ ਵੀ ਜਿਹੜੇ ਚੋਰ ਚਪੱਟੇ ਨੇ ਉਹਨਾਂ ਨੂੰ ਟਰੇਸ ਕਰਨ, ਬਣਦੀ ਕਾਰਵਾਈ ਕੀਤੀ ਜਾਵੇ ਉਹਨਾਂ 'ਤੇ।
ਇਹਨਾਂ ਦੇ ਰਾਤ ਜਾਣੀ ਕਿ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਹੋਈ ਆ, ਜਿਹੜੇ ਚੋਰੀ ਹੋਈ ਆ। ਵੈਸੇ ਤਾਂ ਇਹ ਕਿਸੇ ਭੇਤੀ ਦਾ ਕੰਮ ਆ, ਬਾਕੀ ਪ੍ਰਸ਼ਾਸਨ ਦੀ ਵੀ ਬਣਦੀ ਆ ਕਾਰਵਾਈ ਇਹਨਾਂ ਦੇ ਕਰਨ ਦੀ, ਕਿਉਂਕਿ ਨਸ਼ੇੜੀ ਜ਼ਿਆਦੇ ਹੋ ਰਹੇ ਨੇ ਅੱਜ ਕੱਲ੍ਹ, ਇਹਨਾਂ ਦੇ ਨਕੇਲ ਕਸੀ ਜਾਵੇ, ਕਿਉਂਕਿ ਪ੍ਰਸ਼ਾਸਨ ਜੇ ਇਹਨਾਂ 'ਤੇ ਨਕੇਲ ਪਾਊਗਾ ਤਾਂ ਆਪਣਾ ਬਚਤ ਹੋ ਸਕਦੀ ਆ, ਨਹੀਂ ਤਾਂ ਹੁਣ ਇਹ ਨਾਲ ਦੇ ਕਮਰੇ 'ਚ ਸੁੱਤੇ ਪਏ ਨੇ, ਇਹਨਾਂ ਨੂੰ ਭਿਣਕ ਨਹੀਂ ਲੱਗਣ ਦਿੱਤੀ ਇਹਨਾਂ ਨੇ। ਨਸ਼ੇੜੀਆਂ ਦੀ ਕੰਮ ਨੇ ਇਹ, ਜੇ ਪ੍ਰਸ਼ਾਸਨ ਨਹੀਂ ਇਹਨਾਂ 'ਤੇ ਨਸ਼ੇੜੀਆਂ 'ਤੇ ਕਾਰਵਾਈ ਕਰੂਗਾ, ਫਿਰ ਅੱਗੇ ਤਾਂ ਹੁਣ ਬੰਦੇ ਪਏ ਨੇ ਉਰੇ, ਇਹ ਤਾਂ ਦਿਨੇ ਆ ਕੇ ਵੀ ਡਾਕੇ ਮਾਰਨੇ ਸ਼ੁਰੂ ਕਰ ਦੇਣਗੇ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਘੱਟੋ ਘੱਟ 7-8 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਪੰਜੀ ਪੰਜੀ ਕਰਕੇ ਪਤਾ ਨਹੀਂ ਕਿਵੇਂ ਜੋੜੀ ਸੀ ਇਹਨਾਂ ਨੇ। 24, 25, 32 ਸਾਲ ਇਹਨਾਂ ਨੇ Punjab Police ਦੀ ਨੌਕਰੀ ਕਰੀ ਆ, ਪੰਜੀ ਪੰਜੀ ਕਰਕੇ ਜੋੜ ਕੇ ਤਾਂ ਉਰੇ ਤੱਕ ਪਹੁੰਚੇ ਜੀ। ਉਹੀ ਸਾਰਾ 2 ਘੰਟੇ 'ਚ ਇਕੱਠਾ ਕਰਕੇ ਲੈ ਗਏ ਉਹ। ਆਮ ਲੋਕ ਕਿਹੜੇ ਸੁਰੱਖਿਆ ਨੇ ਜੀ? ਹੁਣ ਤਾਂ ਉਹ ਤੁਸੀਂ ਉਹ ਦਿਮਾਗ 'ਚ ਹੀ ਕੱਢ ਦਿਓ। ਹੁਣ ਤਾਂ ਦਿਨੇ ਹੁਣ ਤੁਹਾਡੇ ਸਾਹਮਣੇ ਆ, ਹੁਣ ਗਾਜਰਾਂ ਵਾਂਗੂ ਅੱਜ ਕੱਲ੍ਹ ਵੱਢ ਟੋਕਾ ਕਰਕੇ ਲੰਘ ਜਾਂਦੇ ਨੇ। ਅੱਜ ਕੱਲ੍ਹ ਤਾਂ ਪ੍ਰਸ਼ਾਸਨ ਦੀ ਕੋਈ ਹੈ ਹੀ ਨਹੀਂ। ਬਾਕੀ ਸਰਕਾਰਾਂ ਇਹੋ ਜਿਹੀਆਂ ਆ ਗਈਆਂ ਹੁਣ, ਨਲਾਇਕ ਸਰਕਾਰਾਂ ਨੇ।
ਸਰਕਾਰਾਂ ਦੀ ਵੀ ਜ਼ਿੰਮੇਵਾਰੀ ਬਣਦੀ ਆ ਔਰ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ, ਕੋਈ ਰਾਤ ਨੂੰ PCR ਘੁੰਮਦੀ ਹੋਵੇ, ਪੈਟਰੋਲਿੰਗ ਹੁੰਦੀ ਹੋਵੇ ਪਿੰਡਾਂ ਦੇ ਵਿੱਚ। ਮਤਲਬ ਇਹ ਨਹੀਂ ਹੈਗਾ ਕੋਈ ਵੀ ਚੋਰ ਚਪੱਕਾ ਕੋਈ ਐਵੇਂ ਆ ਜਾਏ। ਰਾਤ ਨੂੰ Punjab Police ਵਗੈਰਾ ਜਿਵੇਂ ਆਪਣੇ ਲਾਏ ਹੋਏ ਨੇ, ਰਾਤ ਨੂੰ ਪੈਟਰੋਲਿੰਗ ਹੋਣੀ ਚਾਹੀਦੀ ਆ, ਪਹਿਰੇ ਲੱਗਣੇ ਚਾਹੀਦੇ ਨੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਜੀ ਵੀ ਜਿਹੜੇ ਚੋਰ ਚਪੱਕੇ ਨੇ ਇਹਨਾਂ ਤੇ ਸਖਤ ਕਾਰਵਾਈ ਕਰੀ ਜਾਵੇ ਤੇ ਬਾਕੀ ਪ੍ਰਸ਼ਾਸਨ ਨੂੰ ਬੇਨਤੀ ਇਹੀ ਆ ਵੀ ਰਾਤ ਨੂੰ PCR ਘੁੰਮਣੀ ਚਾਹੀਦੀ ਆ ਪਿੰਡਾਂ ਦੇ ਵਿੱਚ ਵੀ ਤੇ ਬਾਕੀ ਪਹਿਰੇ ਲੱਗਣੇ ਚਾਹੀਦੇ ਨੇ।
ਜੀ ਹਾਂ, ਸਾਨੂੰ ਸਵੇਰੇ ਇਤਲਾਹ ਮਿਲੀ ਕਰੀਬ 7 ਵਜੇ, ਦਵਿੰਦਰ ਸਿੰਘ ਨੇ ਦਿੱਤੀ ਵੀ ਉਹਦੇ ਘਰ ਜਿਹੜਾ ਖੇਤਾਂ ਦੇ ਪਿੰਡ ਤੋਂ ਬਾਹਰ ਹੈ ਅਤੇ ਇਹਦੀ ਪਿੱਠ ਖੇਤਾਂ ਵੱਲ ਲੱਗਦੀ ਹੈ, ਵੀ ਉੱਥੇ ਰਾਤ ਚੋਰੀ ਹੋਈ ਹੈ। ਜਦੋਂ ਅਸੀਂ ਆ ਕੇ ਮੌਕਾ ਦੇਖਿਆ ਤਾਂ ਪਿੱਛੋਂ ਗਰਿੱਲ ਰਾਹੀਂ ਜਿਹੜਾ ਤੋੜ ਕੇ ਅੰਦਰ ਕੋਈ ਦਾਖਲ ਹੋਣਾ ਪੈ ਗਿਆ। ਇਹਦੇ ਅਸੀਂ ਜਿਹੜੀਆਂ ਟੈਕਨੀਕਲ ਟੀਮਾਂ, ਫਿੰਗਰਪ੍ਰਿੰਟ ਵਗੈਰਾ ਉਹ ਆ ਚੁੱਕੇ ਨੇ, ਵੈਰੀਫਾਈ ਕਰ ਰਹੇ ਹਾਂ, ਜੋ ਹੋਊਗਾ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿੰਨਾ ਕੁ ਨੁਕਸਾਨ ਦੀ ਜਾਣਕਾਰੀ ਉਸ ਮੁੰਡਾ ਦੀ?
ਫਿਲਹਾਲ ਤਾਂ ਪਰਿਵਾਰ ਵੱਲੋਂ ਜਿਹੜਾ ਚੈੱਕ ਕਰਕੇ ਦੱਸਿਆ ਜੋ, ਹਲੇ ਅਸੀਂ ਉਹਨਾਂ ਨੂੰ ਛੇੜਛਾੜ ਨਹੀਂ ਸੀ ਕਰਨ ਦਿੱਤੀ ਕਿਉਂਕਿ ਟੀਮਾਂ, ਫਿੰਗਰਪ੍ਰਿੰਟ ਟੀਮ ਆਈ ਹੋਈ ਹੈ। ਉਹ ਤੋਂ ਬਾਅਦ ਹੀ ਉਹ ਦੇਖਣਗੇ ਵੀ ਕੀ ਉਹਦਾ ਸਮਾਨ ਚੋਰੀ ਹੋਇਆ, ਕੀ ਰਹਿ ਗਿਆ, ਕੀ ਪਿਆ ਸੀ।
ਸਰ, ਲੱਗਦਾ ਨਹੀਂ ਵੀ ਜਿਵੇਂ ਚੋਰਾਂ ਨੂੰ ਕੋਈ ਬੇਖੌਫ ਹੋਏ ਖੜੇ ਨੇ, ਵੀ ਇੰਨਾ ਵੀ ਡਰ ਡਰ ਭੌ ਨਹੀਂ ਲੱਗ ਰਿਹਾ ਜਿਵੇਂ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ ਬੇਖੌਫ ਵਾਲੀ ਤੇ, ਪਰੰਤੂ ਸਾਡੀਆਂ ਗਸ਼ਤਾਂ ਵੀ ਚੱਲਦੀਆਂ ਰਾਤ ਨੂੰ। ਫਿਰ ਵੀ ਚਲੋ ਇਹ ਗਾਇਬ ਗਾਇਬ ਹੁਣ ਹਨੇਰੇ ਦਾ ਫਾਇਦਾ ਉਠਾ ਕੇ ਤੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਜਲਦੀ ਇਹਨੂੰ ਟਰੇਸ ਕਰ ਲਾਂਗੇ।